ਬਹੁਤ ਸੋਹਣੀ ਗੱਲ ਤੁਸੀਂ ਇਹ ਕਹੀ ਹੈ ਜੀ ਕਿ ਗੁਰੂ ਨਾਨਕ ਸਾਹਿਬ ਦੇ ਫਲਸਫੇ ਦੀ ਤੁਸੀਂ ਗੱਲ ਕੀਤੀ ਹੈ ਅੱਜ ਮੈਂ ਹੁਣ ਇੱਕ ਗੱਲ ਦੱਸਣ ਲੱਗਾ ਤੁਹਾਡੇ ਸਾਰਿਆਂ ਦੇ ਇੱਕ ਵਾਰੀ ਤੇ ਦਿਮਾਗ 'ਚ ਨਾ ਉਹ ਖੜਕ ਜਾਣੀ ਹੈ ਬਹੁਤਿਆਂ ਨੂੰ 99% ਲੋਕਾਂ ਨੇ ਕਦੇ ਸੋਚਿਆ ਨਹੀਂ ਉਸ ਥਾਟ ਤੇ ਗੁਰਬਾਣੀ ਪੜ੍ਹਦੇ ਆ ਜਿਹੜੇ ਪੂਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਕਰਦੇ ਜਾਂ ਨਹੀਂ ਪੜ ਸਕਦੇ ਉਹ ਘੁਟਕਾ ਸਾਹਿਬ ਤਾਂ ਪੜਦੇ ਹੀ ਨੇ ਨਾ ਉਹਦੇ 'ਚ ਥਾਂ ਥਾਂ ਤੇ ਇੱਕ ਜ਼ਿਕਰ ਆਉਂਦਾ ਇੱਕ ਸ਼ਬਦ ਆਉਂਦਾ ਜਿਹਨੂੰ ਨਾਂ ਤਾਂ ਸੀ ਕਦੇ ਵਿਚਾਰਿਆ ਨਾ ਕਦੇ ਉਹਦਾ ਅਰਥ ਸਮਝਿਆ ਨਾ ਹੀ ਉਹਦੀ ਜ਼ਿੰਦਗੀ ਚ ਇੰਪੋਰਟੈਂਸ ਸਮਝੀ ਹੈ ਉਹ ਹੈ ਰਹਾਓ ਰਹਾਉ ਐਵੇਂ ਨਹੀਂ ਲਿਖਿਆ ਕਿ ਐਵੇਂ ਜਿੱਥੇ ਦਿਲ ਕੀਤਾ ਉੱਤੇ ਰਹਾਉ ਲਿਖਤਾ ਉਹਦਾ ਮਤਲਬ ਹੈ ਠਹਿਰਾਓ ਪੜਦੇ ਜਾ ਰਹੇ ਉਹਨੂੰ ਸਮਝੋ ਕਿਹੜੀ ਗੱਲ ਆਪਾਂ ਕਰ ਰਹੇ ਆਂ ਇਹਦੇ ਤੇ ਵਿਚਾਰ ਕਰ ਲੋ ਅੱਗੇ ਚੱਲਿਓ ਅਸੀਂ ਬਾਣੀ ਚ ਉਹਦਾ ਕੀ ਸਮਝਣਾ ਅਸੀਂ ਰਹਾਉ ਚੋਂ ਨਹੀਂ ਸਮਝਿਆ ਕਿ ਦੇਖੋ ਸੋ ਜ਼ਿੰਦਗੀ ਚ ਇੱਕ ਰਹਾਉ ਚਾਹੀਦਾ ਹੈ ਜ਼ਿੰਦਗੀ ਚ ਠਹਿਰਾਓ ਚਾਹੀਦਾ ਫਿਰ ਜ਼ਿੰਦਗੀ ਬਹੁਤ ਸਵਾਦ ਲੱਗਦੀ ਹੈ ਵਰਨਾ ਅਸੀਂ ਗੁਰਦੁਆਰੇ ਤੋ ਹੀ ਕੰਮ ਕਰਨ ਜਾਂਦੇ ਆਂ ਜਾਂ ਸ਼ਿਕਾਇਤ ਕਰਨ ਤੇ ਜਾਂ ਅਗਲੀ ਅਰਜ਼ੀ ਲਾਉਣ ਵਾਸਤੇ ਜਾਂਦੇ ਆਂ ਰਹਾਉ ਵਾਸਤੇ ਤਾਂ ਜਾਂਦੇ ਹੀ ਨਹੀਂ ਆਪਾਂ ਕਾ ਵਾਹ ਕਿ ਵੀ ਬਤ ਤੁਸੀਂ ਸੋਸ਼ਲ ਸਾਰੀ ਟੀਮ ਨੂੰ ਕਿਹਾ ਮੇਰਾ ਸਵਾਲ ਬਹੁਤ ਸੋਹਣੀ ਗੱਲ ਤੁਸੀਂ ਇਹ ਕਹੀ ਹੈ ਜੀ ਕਿ ਗੁਰੂ ਨਾਨਕ ਸਾਹਿਬ ਦੇ ਫਲਸਫੇ ਦੀ ਤੁਸੀਂ ਗੱਲ ਕੀਤੀ ਹੈ ਅੱਜ ਮੈਂ ਹੁਣ ਇੱਕ ਗੱਲ ਦੱਸਣ ਲੱਗਾ ਤੁਹਾਡੇ ਸਾਰਿਆਂ ਦੇ ਇੱਕ ਵਾਰੀ ਦੇ ਦਿਮਾਗ 'ਚ ਨਾ ਉਹ ਖੜਕ ਜਾਣੀ ਹੈ ਬਹੁਤਿਆਂ ਨੂੰ 99% ਲੋਕਾਂ ਨੇ ਕਦੇ ਸੋਚਿਆ ਨਹੀਂ ਉਸ ਥਾਟ ਤੇ ਗੁਰਬਾਣੀ ਪੜ੍ਹਦੇ ਆ ਜਿਹੜੇ ਪੂਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਕਰਦੇ ਜਾਂ ਨਹੀਂ ਪੜ ਸਕਦੇ ਉਹ ਘੁਟਕਾ ਸਾਹਿਬ ਤਾਂ ਪੜਦੇ ਹੀ ਨੇ ਨਾ ਉਹਦੇ 'ਚ ਥਾਂ-ਥਾਂ ਤੇ ਇੱਕ ਜ਼ਿਕਰ ਆਉਂਦਾ ਇੱਕ ਸ਼ਬਦ ਆਉਂਦਾ ਜਿਹਨੂੰ ਨਾਂ ਤਾਂ ਸੀ ਕਦੇ ਵਿਚਾਰਿਆ ਨਾ ਕਦੇ ਉਹਦਾ ਅਰਥ ਸਮਝਿਆ ਨਾ ਹੀ ਉਹਦੀ ਜ਼ਿੰਦਗੀ 'ਚ ਇੰਪੋਰਟੈਂਸ ਸਮਝੀ ਹੈ ਉਹ ਹੈ ਰਹਾਉ ਰਹਾਉ ਐਵੇਂ ਨਹੀਂ ਲਿਖਿਆ ਕਿ ਐਵੇਂ ਜਿੱਥੇ ਦਿਲ ਕੀ ਤੋ ਤੇ ਰਹਾਉ ਲਿਖਤਾ ਉਹਦਾ ਮਤਲਬ ਹੈ ਠਹਿਰਾਓ ਪੜਦੇ ਜਾ ਰਹੇ ਉਹਨੂੰ ਸਮਝੋ ਕਿਹੜੀ ਗੱਲ ਆਪਾਂ ਕਰ ਰਹੇ ਆਂ ਇਹਦੇ ਤੇ ਵਿਚਾਰ ਕਰ ਲੋ ਅੱਗੇ ਚੱਲਿਓ ਅਸੀਂ ਬਾਣੀ ਚ ਉਹਦਾ ਕੀ ਸਮਝਣਾ ਅਸੀਂ ਰਹਾਉ ਚੋਂ ਨਹੀਂ ਸਮਝਿਆ ਕਦੇ ਕੁਝ ਸੋ ਜ਼ਿੰਦਗੀ ਚ ਇੱਕ ਰਹਾਉ ਚਾਹੀਦਾ ਹੈ ਜ਼ਿੰਦਗੀ ਚ ਠਹਿਰਾਓ ਚਾਹੀਦਾ ਫੇਰ ਜ਼ਿੰਦਗੀ ਬਹੁਤ ਸਵਾਦ ਲੱਗਦੀ ਹੈ ਵਰਨਾ ਅਸੀਂ ਗੁਰਦੁਆਰੇ ਦੋ ਹੀ ਕੰਮ ਕਰਨ ਜਾਂਦੇ ਆਂ ਜਾਂ ਸ਼ਿਕਾਇਤ ਕਰਨ ਤੇ ਜਾਂ ਅਗਲੀ ਅਰਜ਼ੀ ਲਾਉਣ ਵਾਸਤੇ ਜਾਂਦੇ ਆਂ ਰਹਾਉ ਵਾਸਤੇ ਤਾਂ ਜਾਂਦੇ ਹੀ ਨਹੀਂ ਆਪਾਂ ਕਿਆ ਬਾਤ ਹੈ। ਜੀ ਵੀਰਾਂ ਦੀ ਸਾਰੀ ਟੀਮ ਨੂੰ ਇੱਕ ਟਿੱਪਸ ਮੇਰਾ ਸਵਾਲ ਇਹੋ ਜੇ ਹੋਰ ਸ਼ੋਅਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ ਫਾਈਵ ਵੁੱਡ ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।